ਸਟੇਜ ਤੇ ਚੜ੍ਹ ਕੇ ਨਾ ਸਰਦਾਰ ਨੇ ਕਿਹਾ ਕੁਝ ਅਜਿਹਾ ਕਿ ਵੀਡੀਓ ਹੋ ਗਈ ਬਹੁਤ ਜ਼ਿਆਦਾ ਵਾਇਰਲ। ਸੋਸ਼ਲ ਮੀਡੀਆ ਤੇ ਅਕਸਰ ਹੀ ਕੋਈ ਨਾ ਕੋਈ ਅਜਿਹੀ ਵੀਡੀਓ ਵਾਇਰਲ ਹੋ ਜਾਂਦੀ ਏ, ਜਿਸ ਵੀਡੀਓ ਨੂੰ ਦੇਖ ਕੇ ਨਾ ਹਾਸਾ ਬਹੁਤ ਜ਼ਿਆਦਾ ਆਉਂਦਾ ਏ ਤੇ ਬਾਰ-ਬਾਰ ਉਸ ਵੀਡੀਓ ਨੂੰ ਦੇਖਣ ਨੂੰ ਦਿਲ ਕਰਦਾ ਏ। ਸੋ ਅਜਿਹਾ ਹੀ ਇਸ ਵੀਡੀਓ 'ਚ ਹੋਇਆ। ਇਹ ਸਰਦਾਰ ਜੀ ਜੋ ਸਟੇਜ ਸੰਭਾਲਦੇ ਪਏ ਆ, ਤਾਂ ਅਚਾਨਕ ਹੀ ਇਹਨਾਂ ਦਾ ਪੈਰ ਨਾ ਹੇਠਾਂ ਖਿਸਕ ਜਾਂਦਾ, ਕਿਉਂਕਿ ਸਟੇਜ ਉੱਚੀ ਨੀਵੀਂ ਸੀ ਤੇ ਡਿੱਗਣ ਹੀ ਲੱਗਦੇ ਆ। ਇਸ ਤੋਂ ਬਾਅਦ ਨਾ ਇਹ ਫਿਰ ਬੇਨਤੀ ਕਰਦੇ ਆ ਕਿ ਭਾਈ ਸਾਹਿਬ, ਆ ਜਿਹੜੇ ਫੱਟੇ ਆ ਸਿੱਧੇ ਕਰ ਦੋ, ਤੇ ਬੇਨਤੀ ਕਰਦੇ ਕਰਦੇ ਕਹਿੰਦੇ ਆ ਉਹ ਤੁਹਾਡੀ ਇਹਨਾਂ ਨੂੰ ਪੰਜਾਬੀ ਸਮਝ ਨਹੀਂ ਆਉਣੀ। ਤੇ ਫਿਰ ਭਾਈ ਸਾਹਿਬ ਉਹਨਾਂ ਨੇ ਦੇਖੋ ਹਿੰਦੀ ਪੰਜਾਬੀ ਕਿਵੇਂ ਮਿਕਸ ਕਰਕੇ ਮਾਰੀ, ਜਿਸ ਨੂੰ ਸੁਣ ਕੇ ਸਾਰੇ ਹੀ ਹੱਸਣ ਲੱਗ ਪਏ। ਸੋ ਆਓ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਸਤਾਰਾਂ ਅਠਾਰਾਂ ਘੰਟਿਆਂ ਦਾ ਪ੍ਰੋਗਰਾਮ ਆ।
ਉਹ ਤੇਰਾ ਭਲਾ ਹੋ ਜਾਏ, ਸੱਟ ਲੱਗ ਚੱਲੀ।
ਹੱਥ ਜੋੜ ਕੇ ਬੇਨਤੀ ਆ ਫੱਟੇ ਵਾਲਿਆਂ ਨੂੰ, ਅੱਜ ਜਿਨ੍ਹਾਂ ਨੇ ਸਟੇਜ ਬਣਾਈ ਆ, ਆ ਕਿੰਨਾ ਨੇ- ਸੱਚ ਹਿੰਦੀ ਚ ਬੋਲਣਾ ਪੈਣਾ ਯਾਰ, ਪੰਜਾਬੀ ਨੂੰ ਨਹੀਂ ਸਮਝ ਲੱਗਣੀ। मैं हाथ जोड़ के बेनती करता हूं कि जिन्होंने स्टेज बनाई हुई है, आहा, फाटा ऊंचा नीचा हो गया। देखो, ये फाटा ऊंचा नीचा हो गया तो इसको बरोबर में कर दो, बरोबर में, जैसे कि इको दिया।
ਇਹ ਹੱਸਣ ਵਾਲੀ ਕਿਹੜੀ ਗੱਲ ਆ?
ਯਾਰ, ਸਾਡੇ ਨਾ ਜਿਹੜੇ ਪੰਜਾਬੀ ਆ ਨਾ, ਇਹਨਾਂ ਦੀ ਹਿੰਦੀ ਮਿਕਸ ਹੋ ਹੀ ਜਾਂਦੀ ਆ, ਜਿੰਨਾ ਮਰਜ਼ੀ ਕਰ ਲਓ। ਸੋ ਬਾਕੀ ਤੁਸੀਂ ਦੱਸਿਓ ਵੀ ਆਹ ਸਰਦਾਰ ਜੀ ਹੁਣਾਂ ਦੀ ਹਿੰਦੀ ਕਿਵੇਂ ਦੀ ਲੱਗੀ। ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਓ ਤੇ ਜਿਹੜਾ ਤੁਹਾਡਾ ਯਾਰ ਦੋਸਤ ਇਵੇਂ ਹਿੰਦੀ ਬੋਲਦਾ ਹੈ ਨਾ, ਉਸ ਤੱਕ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਰੱਬ ਰਾਖਾ।